ਸ਼੍ਰੀ ਗੁਰਦਾਸ ਰਾਮ ਪੁੱਟਾ ਚੈਰੀਟੇਬਲ ਟਰਸਟ ਪਿੰਡ ਗੜਪਧਾਣਾ ਵੱਲੋਂ ਸ਼ਹੀਦ ਲਾਸ ਨਾਇਕ ਜਗਿੰਦਰਪਾਲ ਪੁੱਟਾ ਸਰਕਾਰੀ ਹਾਈ ਸਕੂਲ ਗੜਪਧਾਣਾ ਵਿਖੇ ਸ਼੍ਰੀ ਪਰਮਜੀਤ ਪੁੱਟਾ ਜੀ ਦੇ ਜਨਮ ਦਿਨ ਤੇ ਵਿਸ਼ੇਸ਼ ਪ੍ਰੋਗਰਾਮ ਕੀਤਾ ਗਿਆ ਇਸ ਮੌਕੇ 5ਵੀਂ ਤੇ 10ਵੀਂ ਕਲਾਸ ਵਿੱਚੋਂ ਚੰਗੇ ਨੰਬਰ ਲੈ ਕੇ ਪਾਸ ਹੋਏ ਵਿਦਿਆਰਥੀਆਂ ਨੂੰ ਨਗਦ ਰਾਸ਼ੀ ਸਰਟੀਫਿਕੇਟ ਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ ਤੇ ਜਨਮ ਦਿਨ ਤੇ ਬੂਟੇ ਵੀ ਲਗਾਏ ਗਏ ਇਸ ਮੌਕੇ ਜਿੱਥੇ ਪਿੰਡ ਵਾਸੀ ਹਾਜ਼ਰ ਸਨ ਉੱਥੇ ਹੀ ਜਸਪਾਲ RAM ਬਲਵੀਰ ਚੰਦ ਅਮਨਦੀਪ ਕੌਰ ਸੁਦੇਸ਼ ਰਾਣੀ ਕੁਲਵੰਤ ਰਾਏ ਮੈਡਮ ਪੁਸ਼ਪਾ ਰਾਣੀ ਸ਼੍ਰੀ ਜਗਦੀਸ਼ ਰਾਏ ਮੈਡਮ ਸੁਦੇਸ਼ ਰਾਣੀ ਮਾਸਟਰ ਪ੍ਰਸ਼ੋਤਮ ਲਾਲ ਮੋਹਨ ਲਾਲ ਮੈਡਮ ਅਮਨਦੀਪ ਕੌਰ ਪ੍ਰਾਇਮਰੀ ਤੇ ਹਾਈ ਸਕੂਲ ਦਾ ਸਮੂਹ ਸਟਾਫ ਹਾਜ਼ਰ ਰਿਹਾ ਆਓ ਦੇਖਦੇ ਹਾਂ ਨਵਾਂ ਸ਼ਹਿਰ ਦਵਾਬਾ YouTube ਚੈਨਲ ਤੇ ਇਹ ਵਿਸ਼ੇਸ਼ ਰਿਪੋਰਟ ਵੀਡੀਓ ਨੂੰ ਦੇਖਦੇ ਸਾਰ ਹੀ ਨਵਾਂ ਸ਼ਹਿਰ ਦਵਾਬਾ YouTube ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ ਹਰ ਰਿਪੋਰਟ ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ ਨਾਉ ਦੱਸ ਲਈਏ ਜਿੰਨਾਂ ਦੇ ਵੀ ਪ੍ਰਾਈਵੇਟ ਸਕੂਲ ਚ ਬੱਚੇ ਪੜਦੇ ਆ ਉਹਨਾਂ ਦੇ ਘਰ ਚ ਪੰਜ-ਪੰਜ 7-7 ਟਰੋਫੀਆਂ ਪਈਆਂ ਆ ਪਰ ਉਹ ਵੈਕਟ ਜਿਹੜਾ ਆ ਬੱਚਾ ਉਹ ਕੋਈ ਨਾ ਕਰੇ ਇਸ ਕਰਕੇ ਪ੍ਰੋਬਲਮ ਚ ਆਉਂਦੇ ਆ ਕਿ ਬੱਚੇ ਇਨ ਫ੍ਰੀਡ ਪਬਲਿਕ ਸਕੂਲ ਚ ਆ ਜਾਂਦਾ ਠੀਕ ਆ ਉਹ ਸਕੂਲ ਦੇ ਵਿੱਚ ਬੋਲੇ ਘਟਿਆ ਉਹ ਆਪਣੇ ਫਰੈਂਡ ਘੱਟ ਬਣਾਉਂਦੇ ਆ ਪਰ ਜਿਹੜੇ ਸਾਡੇ ਸਰਕਾਰੀ ਸਕੂਲ ਦੇ ਬੱਚੇ ਇਹ 올 ਰੌਂਡਰ ਹੁੰਦੇ ਛਰਾੜਤਾ ਜੀ ਵੀ ਦਾ ਜੇ ਕਿਤੇ ਖੜਦ ਵੀ ਛੇੜਾਂ ਚ ਵੀ ਅੱਗੇ ਪੜ੍ਹਾਈ ਚ ਵੀ ਕਰਦੇ ਹੋਣ ਦੇ ਜੇ ਪੜ੍ਹ ਜਾਂਦੇ ਤਾਂ ਆਮ ਜਿਹਾ ਹੁੰਦੇ ਹੀ ਹੁੰਦੇ ਆ ਕਿਉਂਕਿ ਇਹ ਕਿਨਾਰ ਤੇ ਸੀਜ਼ਨ ਲੈਣ ਦੀ ਪਾਵਰ ਆ ਉਹ ਬੜੀ ਤੇ ਜਲਦੀ ਹੁੰਦੀ ਹੈ ਪਹਿਲੀ ਗੱਲ ਤਾਂ ਤੁਸੀਂ ਘਰ ਜਾਣਾ ਸਿਖਾਉਣੇ ਹੁੰਦੇ ਜਿਹਨਾਂ ਦਾ ਪਤਾ ਹੀ ਨਾ ਲੱਗਦਾ ਇੱਕ ਸਿਰਦ ਹੋਣਾ ਪੈਂਦਾ ਇੱਕ ਢਿੱਡ ਦਾ ਦਰਦ ਪੈਦਾ ਜਿਹਨੂੰ ਮੈਨ ਦਾ ਉਹ ਮੰਨਿਆ ਹੀ ਨਹੀਂ ਜਿਹਨੂੰ ਕਿਸੇ ਆਪਾਂ ਨਾ ਕਿਸੇ ਟੈਂਪਰੇਚਰ ਚੋਨਾ ਨਾ ਉਥਰ ਮਰਥਰ ਲਾਉ ਕੀ ਲਾਉਗਾ ਬੰਦਾ ਅੱਛਾ ਜਦੋਂ ਹੁੰਦਾ ਤਾਂ ਐਡਾ ਪਤਾ ਲੱਗ ਜਾਂਦਾ ਜੇ ਹੁਣ ਸਕੂਲ ਨਾ ਟੌਮ ਸਾਹਿਬ ਵੀ ਤੁਸੀਂ ਕਹਾਣੀਆਂ ਪੜ੍ਹੀਆਂ ਹੋਣੀਆਂ ਤੁਹਾਡੇ ਸਿਰ ਤੇ ਹੈਗੀਆਂ ਨਾ ਹਾਂ ਬਸ ਉਹੀ ਹੁੰਦਾ ਇਹ ਹੁੰਦਾ ਹੈ ਇਹ ਤੇ ਇਸ ਉੋਂ ਤੋਂ ਆ ਕੇ ਵੀ ਬਾਹਰ ਮੁੜ ਜਾਂਦੇ ਆ ਤਾਂ ਤਾਂ ਜੀ ਛੁੱਟੀ ਹੋ ਗਈ ਚਲੋ ਹੁਣ ਤਾਂ ਕੋਲ ਹੋਵੇ ਪਤਾ ਲੱਗ ਜੰਨਾ ਅਸੀਂ ਕੀ ਦੇਖਦੇ ਆ ਕਿ ਪ੍ਰਾਈਵੇਟ ਸਕੂਲ ਤੋਂ ਬੱਚੇ ਹਟ ਕੇ ਆਉਂਦੇ ਆ ਬਹੁਤ ਬੱਚੇ ਕਮਜ਼ੋਰ ਹੁੰਦੇ ਆ ਪਰ ਕੀ ਕਾਰਨ ਹੁੰਦਾ ਆ ਕਿ ਸਰਕਾਰੀ ਸਕੂਲ ਦੇ ਵਿੱਚ ਆਪ ਨੂੰ ਬੱਚਾ ਪੜ੍ਹਨ ਲੱਗ ਪੈਂਦਾ ਬਹੁਤ ਸਾਰੀਆਂ ਉਦਾਹਰਣਾਂ ਇਸ ਸਕੂਲ ਦੀਆਂ ਵੀ ਆ ਸਾਡੇ ਸਕੂਲਾਂ ਦੀਆਂ ਵੀ ਆ ਕਿ ਸਾਡੇ ਸਕੂਲ ਦੇ ਵਿੱਚ ਆ ਹੁਣੇ 8ਵੀਂ ਦੇ ਵਿੱਚ ਇੱਕ ਬੱਚਾ ਆਇਆ ਤੇ 7ਵੀਂ ਪਾਸ ਕੀਤੀ ਉਹਦੇ 20 25 25 ਨੰਬਰ ਤੇ ਉਹ ਬਿਲਕੁਲ ਪੰਜਾਬੀ ਵੀ ਨਹੀਂ ਪੜਨੀ ਆਂਦੀ ਸੀ ਉਹਨੂੰ ਤੇ ਹੁਣ ਆ 15 ਕਿਨ ਹੋ ਗਿਆ ਇਹਨੂੰ ਤਾਂ ਪੰਜਾਬੀ ਉਹ ਪੜਨ ਲੱਗ ਪਿਆ ਸਾਹੇ ਉਹ এডਿਕੇਸ਼ਨ ਦੀ ਪੜ ਕੋ ਧਾਰਨੀ ਜਿਹੜਾ ਵਧਿਆ ਕੰਮ ਉਹ ਸ਼ੁਰੂ ਕਰਨਾ ਚਾਹੁੰਦਾ ਜਗਰੀ ਮੈਂ ਤਾਂ ਬੜਾ ਏਦਾਂ ਦਾ ਜਾਤਾ ਸੀ ਬੜਾ ਬਲਵਾਨ ਸੀ ਔਰ ਮੈਨੂੰ ਪਤਾ ਨਹੀਂ ਕਿੰਨੇ ਕਦਮ ਬਾਅਦ ਪ੍ਰਾਪਤ ਹੋਏ ਸੀ ਕਿੰਨਾ ਮੁਰੀਕੋ ਕਾਹੀ ਪਰ ਮੇਰੀ ਕਹਾਤਾ ਉਹੀ ਅਗਲੀ ਜਿਹੜੀ ਆਜਾ ਨਹੀਂ ਵਧਿਆਈ ਤਤਵਾਤੇ ਸੱਜਣਾ ਨੂੰ ਜੀ ਆਇਆਂ ਵੈਲਕਮ ਤੇ ਸ੍ਰੀ ਗੁਰਦਾਸ ਰਾਮ ਪਟਾ ਯਾਦਗਰੀ ਚੈਰੀਟੇਬਲ ਟਰਸਟ ਦੇ ਸोमੰ ਮੈਂਬਰ ਸਾਹਿਬਾਂ ਪਰ ਕਾਂਟੇ ਸਚਨ ਸਰਪੰਚ ਸਾਹਿਬਾ ਨmberਦਾਰ ਜੀ ਥੋੜਾ ਦਰਜਾ ਬਦਰਜਾ ਬਹੁਤ ਹੀ ਮੇਰੇ ਤੋਂ ਸੋਝਵਾ ਔਰ ਰੌਸ਼ਨ ਤਮਾਦ ਦੇ ਮਾਲਕ ਟੀਚਰ ਸਹਿਬਾਨ ਪ੍ਰੋਫੈਸਰ ਸਹਿਬਾਨ ਸਾਡੇ ਤੇ ਛੋਟੇ ਛੋਟੇ ਗਾਰੇ ਬੱਚਿਓ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਆਇਆਂ ਜੈ ਸਕੂਲੀ ਸੰਸਾਦ ਕਰਨੀ ਹੈ ਕਿ ਮੈਂ ਜਿਹਨੇ ਤੁਹਾਨੂੰ ਇਹ ਕਿਹਾ ਪ੍ਰੋਜੈਕਟ ਪੇਰੈਂਟਸ ਜਿੰਨੇ ਵੀ ਬਿਟਦੇ ਤੇ ਗੱਲ ਬਣਾਉਣ ਦੇ ਕਿ ਬੱਚਿਆਂ ਨੂੰ ਜਦੋਂ ਡਾਂਟ ਕਰਦੇ ਆ ਤਾਂ ਸਾਨੂੰ ਤੁਹਾਨੂੰ ਪੰਜ ਵੀ ਹੈ ਪਰ ਉਸ ਤੋਂ ਥੋੜਾ ਗਰੇਸ ਕਰੋ ਇਹ ਜਿਹੜੀ ਪੰਚੀng ਆ ਤੁਹਾਡੇ ਬੱਚਿਆਂ ਨੂੰ ਜਾਂ ਉਹਨਾਂ ਦੇ ਸੁਧਾਰ ਵਾਸਤੇ ਕੀਤਾ ਜਾਂਦਾ ਮੈਨੂੰ ਇਹ ਦੇ ਆਪਣੇ ਮੇਰੇ ਥੋੜੇ 5-7 ਸਾਲ ਵੱਡੇ ਜਾਂ 5-7 ਸਾਲ ਛੋਟੇ ਜਿਹੜੇ ਪੜ੍ਹ ਕੇ ਗਏ ਐ ਤੇ ਬੈਠੇ ਆ ਇੱਕ ਐਚਓ ਕੁੱਟ ਪੈਂਦੀ ਹੁੰਦੀ ਸੀ ਜੇ ਕਿਤੇ ਘਰ ਜਾ ਕੇ ਪਤਨਾ ਇੱਕ ਘਰੋਂ ਕੁੱਟ ਪੈਂਦੀ ਹੁੰਦੀ ਸੀ ਟੀਚਰ ਸਾਹਿਬਾਨ ਡਾਡ ਜੀ ਆ ਤਾਂ ਤੁਸੀਂ ਇੱਥੇ ਜਿੰਦਾਬਾਦ ਨੂੰ ਅਦਾਬਤ ਸ਼ਾਇਦ ਕੰਮ ਕਰਦੇ ਹੋਵੋਗੇ ਨਹੀਂ ਕਰਦੇ ਬਕਰੀ ਗੱਲ ਪਰ ਇਸ ਚੀਜ਼ ਤੋਂ ਗੁਰੇਜ਼ ਕਰੋ ਔਰ ਦੇ ਬੱਚਿਆਂ ਤੁਹਾਨੂੰ ਸੁਧਾਰਨ ਵਾਸਤੇ ਜੀ ਇਹ ਸੰਸਥਾ ਬਣੀ ਹੋਈ ਆ ਦੂਜੇ ਨੰਬਰ ਤੇ ਮੈਂ ਥੋੜਾ ਜਿਆ ਸਾਡਾ ਉਸ ਫਲੈਕਸ ਨੂੰ ਅੱਗੇ ਧਿਆਨ ਦੇ ਜਾਣਾ ਪੈਣਾ ਸਭ ਤੋਂ ਪਹਿਲਾਂ ਪਾਵੇਂ ਪਾਸੇ ਸ੍ਰੀ ਗੁਰਦਾਸ ਰਾਮ ਪਟਾ ਜਗਾਰੀ ਤੇਰੇ ਕੇਵਲ ٹرسٹ ਲਿਖਿਆ ਹੋਇਆ ਹੈ ਜੀ ਸਾਰੇ ਬੜੇ ਸਖਤ ਨੇ ਉਹ ਜਿਹੜੇ ਮਹਾਨ ਅਸਤੀ ਹੈ ਇਹਨਾਂ ਦੀ ਤੁਹਾਡੇ ਪਾਸੇ ਫੋਟੋ ਲੱਗੀ ਹੋਈ ਹੈ ਉਹਨਾਂ ਦਾ ਨਾਮ ਹੈ ਸ੍ਰੀ ਗੁਰਦਾਸ ਰਾਮ ਉਸ ਤੋਂ ਅਗੇ ਜਿਹੜਾ ਇਹ ਥੱਲੇ ਲਿਖਿਆ ਪਿਆ ਸ਼੍ਰੀ ਪਰੰਜੀਤ ਪੁੱਟਾ ਇਹ ਉਹਨਾਂ ਦੇ ਬੇਤੇ ਜਿਹੜੇ ਐਸ ਵੇਲੇ ਅਮਰੀਕਾ ਦੇ ਵਿੱਚ ਆਜ ਸ਼੍ਰੀ ਗੁਰਦਾਸ ਸਿੰਘ ਪੁੱਟਾ ਜਿਹੜੀ ਜਾਣਕਾਰੀ ਚੈਰੀਟੇਅਰ ਟਰਸਟ ਦੇ ਜਿਹੜੇ ਐਸ ਵੇਲੇ ਸੱਜ ਪ੍ਰਸਤ ਹੈ ਚੇਅਰਮੈਨ ਕੈਟਰਮ ਸ਼੍ਰੀ ਪਰੰਜੀਤ ਜੀ ਪੁੱਟਾ ਉਹਨਾਂ ਦਾ ਅੱਜ ਜਨਮ ਦਿਨ ਹੈ ਜਨਮ ਦਿਨ ਮਨਾ ਰਹੇ ਆ ਉਸ ਤੇ ਆਪਣੀ ਖਤਰ ਹੋਈ ਪਈ ਸਨਿਤ ਬਹੁਤ ਵਧੀਆ ਵੈਸ ਦਾ ਸਾਰੀ ਗੱਲਾਂ ਬਹੁਤ ਵਧੀਆ ਕਿਹਾ ਬਟ ਇੱਕ ਚੀਜ਼ ਜਿਹੜੀ ਹੁਣੀ ਬੱਚਾ ਦੇ ਧਿਆਨ ਵਿੱਚ ਜਾਂਦੀ ਹੈ ਉਹ ਇਹ ਕਿ ਤੁਸੀਂ ਜਦੋਂ ਵੀ ਆਪਣਾ ਜਨਮ ਦਿਨ ਸਾਲੀ ਬੈਠ ਕਰਨਾ ਤੁਸੀਂ ਜਿਹੜੀ ਤੁਹਾਡੀ ਹੋਣਾ ਉਹ ਕਰਦੀ ਹੈ এনवायरमेंट ਕਰਕੇ ਕਿ ਤੁਸੀਂ ਕਿ ਹੈਲਦੀ এনवायरमेंट ਚ ਰਹੋਗੇ ਤਾਂ ਹੀ ਤੁਸੀਂ ਸਰਵਾਈਵ ਕਰ ਪਾਉਗੇ ਵਧੀਆ ਹੁਣ ਇੰਨੀ ਗਰਮੀ ਵਧ ਰਹੀ ਹੈ ਕਿ ਅਸੀਂ ਸਕੂਲਰ ਬੱਕੇ ਥਲੇ ਵੀ ਨਹੀਂ ਬੈਠ ਕਰਦੇ ਤੋ ਉਹਨੂੰ ਯਾਦ ਰੱਖਦੇ ਹੋਏ ਆਪਣੀ ਜਨਮ ਦਿਨ ਤੇ ਹਰ ਇੱਕ ਵਜਰੇ ਇੱਕ ਪlant ਰੂ ਲਗਾਣਾ ਹੈ ਤੁਸੀਂ ਆਪਣੇ ਆਪ ਨਾਲ ਪਰਮਿਸ ਕਰੋ ਸਕੂਲ ਦੇ ਅਧਿਆਪਕਾਂ ਨਾਲ ਪਰਮਿਸ ਕਰੋ ਆਪਣੇ ਮਾਪਿਆਂ ਨਾਲ ਪਰਮਿਸ ਕਰੋ ਅਸੀਂ નોਟ ਆ ਕਿ ਅਸੀਂ ਪੂਰੀ ਬਦਲ ਨਹੀਂ ਸਕਦੇ ਬਟ ਇੱਕ ਛੋਟੀ ਕੋਸ਼ਿਸ਼ ਜ਼ਰੂਰ ਕਰ ਸਕਦੇ ਹਾਂ ਜਾਏ ਉਹ ਦਾ 100% ਨਹੀਂ ਕਰ ਸਕਦੇ ਪਰ ਉਹ ਦਾ 0.01% ਵੀ ਕਰ ਸਕਦੇ ਆਪਾਂ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਆ ਤੁਸੀਂ ਕਹਿੰਦੇ ਨਾ ਤਪੂਰ ਪੂਰਾ ਸਾਇਰ ਘੜ ਜਾਂਦਾ ਸ਼ਾਇਦ ਸਾਡੀ ਕੋਸ਼ਿਸ਼ ਜੇ ਕਿਰਨਾਂ ਕਿਤੇ ਅਗਰੇ ਜਿਹੜੀ ਤੁਹਾਡੀ ਨੈਕਸਟ ਜਨਰੇਸ਼ਨ ਆਏਗੀ ਸਾਡਾ ਨੂੰ ਫਾਇਦਾ ਹੋਵੇ ਸਿਰਫ ਆਪਣੀ এনवायरमेंट ਨੂੰ ਜਿੰਨੇ ਵੀ ਕੁਦਰਤੀਆਂ ਜਿੰਨੇ ਵੀ ਸਾਡਾ ਨੂੰ ਰਿਸੋਰਸ ਪ੍ਰਾਪਤ ਹੋਏ ਆ ਉਹਨਾਂ ਦਾ ਆਪਾਂ ਧਿਆਨ ਰੱਖੀਏ ਇਹੀ ਬੜੇ ਲਿਖੇ ਹੋਣ ਦਾ ਫਾਇਦਾ ਜੇ ਤੁਸੀਂ ਆਪਣੀ এনवायरमेंट ਨੂੰ ਸੇਵ ਕਰਨਾ ਚਾਹੁੰਦੇ ਹੋ 안녕 안녕 ਤਾਲੀਆਂ বাজਾਈ ਚਲੋ ਜੀ ਆਓ ਜੀ ਹੋਰ ਜੀ ਬੰਨ ਵਰਤੀ ਪਾਰਟਿਸਪੇਟ ਕੀਤਾ}{|\text{National Children Science Congress}} ਦੇ ਵਿੱਚ ਸੋ ਇਹਨਾਂ ਲਈ ਵੀ ਕਲਾਪਿੰਗ ਬੰਦੀ ਕਿ ਸਟੇਟ ਲੈਵਲ ਦੇ ਆਪਣੀ। ਜੀਰਸ ਹਨ। ਸੋ ਉਹਨਾਂ ਕੋਈਬਡੀ ਜੇ ਸ਼ੀਰ ਤੋਂ ਤੋਕਾ ਦੇਣਾ ਵੀ ਸਾਡੇ ਬਹੁਤ ਵੱਡਾ ਚੈਲੰਜਰ ਸੋ ਇੱਕ ਛੋਟਾ ਜਿਹਾ ਸਕੂਲ ਵੱਲੋਂ ਇੱਕ ਛੋਟਾ ਜਿਹਾ ਗਿਆਨ ਹੁਨ ਬਰਾਲਾ ਇਨੀਸ਼ੀਏਟਿਵ ਉਹਨਾਂ ਦੇ ਬਰਥ ਦੇ ਲਈ ਸੋ ਉਹਨਾਂ ਨੂੰ ਅਗੇਨ ਤੋਂ ਮੁਬਾਰਕਾ ਉਹਨਾਂ ਦੇ ਜਨਮ ਦਿਨ ਤੇ ਸੋ ਮੈਂ ਰਿਕਵੈਸਟ ਕਰਦੀ ਹਾਂ ਫੂਟਾ ٹرسٹ ਦੇ ਸਾਰੇ ਮੈਂਬਰ ਨੂੰ ਕਿ ਤੁਸੀਂ ਪਲੀਜ਼ ਰੀਸੀਵ ਕਰ ਲਓ ਭਜਾਓ ਦਾ ਨਾਮ ਕੀ ਹੈ ਜੀ ਸਲੋਨੀ ਕੀ ਸਲੋਨੀ ਸਲੋਨੀ ਤੁਹਾਡੇ ਮੰਮੀ ਡੈਡੀ ਦਾ ਕੀ ਨਾਮ ਆ ਪਾਪਾ ਦਾ ਪਰਮਜੀਤ ਸਿੰਘ ਮੰਮੀ ਦਾ ਨਾਮ ਨਰਿੰਦਰ ਪਰ ਅੱਛਾ ਤੁਸੀਂ ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ 11 ਅੱਛਾ ਹੁਣ ਤੁਹਾਨੂੰ ਕਿਹੜੀ ਕਲਾਸ ਵਿੱਚੋਂ ਕਿੰਨੇ ਨੰਬਰ ਆਏ ਹੈਗੇ ਆ 10ਵੀਂ ਕਲਾਸ ਵਿੱਚੋਂ 650 ਵਿੱਚੋਂ 598 ਤੁਹਾਨੂੰ ਕਿੰਨੀ ਖੁਸ਼ੀ ਹੋਈ ਬਹੁਤ ਬਹੁਤ ਤੁਹਾਡਾ ਕੀ ਨਾਮ ਆ ਮੇਰਾ ਨਾਮ ਮਨਵੀਰ ਸਿੰਘ ਦੁਆਰਾ ਬੋਲੋ ਮਨਵੀਰ ਸਿੰਘ ਮਨਵੀਰ ਸਿੰਘ ਤੁਹਾਡੇ ਪਾਪਾ ਦਾ ਔਰ ਮੰਮੀ ਦਾ ਨਾਮ ਕੀ ਆ ਮੇਰੇ ਪਾਪਾ ਦਾ ਨਾਮ ਦਲਵਿੰਦਰ ਸਿੰਘ ਆ ਮੰਮਾ ਦਾ ਨਾਮ ਰਾਜਕੁਮਾਰੀ ਪਿੰਡ ਕਿਹੜਾ ਗੜਪਦਾਨਾ ਅੱਛਾ ਗੜਪਦਾਨੀ ਤੇ ਆ ਹਾਂਜੀ ਕਿੰਨੇ ਵਿੱਚੋਂ ਕਿੰਨੇ ਨੰਬਰ ਲੈ ਗਏ ਔਰ ਕਿਹੜੀ ਕਲਾਸ ਵਿੱਚ ਲੈ ਗਏ ਮੇਰੇ 600 ਵਿੱਚੋਂ 553 ਨੰਬਰ 8ਵੀਂ ਚੋਂ 8ਵੀਂ ਵਿੱਚ ਲੈ ਗਏ ਹਾਂਜੀ ਬੋਰਡ ਦੀ ਕਲੀਅਰ ਕਰ ਗਏ ਹਾਂਜੀ ਤੇ ਕਿੰਨੀ ਕੁ ਖੁਸ਼ੀ ਹੋਈ ਬਹੁਤ ਜ਼ਿਆਦਾ ਅੱਛਾ ਘਰਦਿਆਂ ਨੂੰ ਵੀ ਹੋਈ ਹੋਣੀ ਆ ਠੀਕ ਆ ਅੱਛਾ ਤੁਹਾਡਾ ਨਾਮ ਕੀ ਆ ਹਰਨੀਤ ਕੌਰ ਹਰਨੀਤ ਕੌਰ ਬੱਸ ਤੇ ਨਾਮ ਵੀ ਬੜਾ ਵਧੀਆ ਤੁਹਾਡੇ ਮੰਮੀ ਪਾਪਾ ਦਾ ਕੀ ਨਾਮ ਆ ਤੁਹਾਡਾ ਨਾਮ ਕੀ ਹੈ ਮੇਰੇ ਮਮਾ ਦਾ ਨਾਮ ਪ੍ਰਵੀnder ਕੋਲ ਪਿੰਡ ਕਿਹੜਾ ਤੁਹਾਡਾ ਘੜਪਦਾਨਾ ਅੱਛਾ ਘੜਪਦਾਨਾ ਹੈਗਾ ਕਿਹੜੀ ਕਲਾਸ ਵਿੱਚੋਂ ਤੁਹਾਨੂੰ ਕਿੰਨੇ ਨੰਬਰ ਆਏ ਹੈਗੇ ਹੁਣ ਤੁਹਾਡਾ ਮੈਨੂੰ 5th ਕਲਾਸ ਦਾ 540 640 460 460 ਕੱਤੇ ਨੰਬਰ ਇਹ ਦੁਆਰਾ ਬੋਲ ਦੋ ਕੋਈ ਗੱਲ ਨਹੀਂ ਕਿੰਨੇ ਤੋਂ ਕਿੰਨੇ 540 461 ਅੱਛਾ ਜੇ ਤੁਹਾਨੂੰ 461 ਨੰਬਰ ਆਇਆ ਬੋਲਿਆ ਹੈਗਾ ਫੇਰ ਘਰ ਜਾ ਕੇ ਤੁਹਾਨੂੰ ਫਿਰ ਕੇ ਸਾਰੇ ਖੁਸ਼ ਹੋਏ ਨਾ ਕਰਦੇ ਹੁਣ ਅੱਗੇ ਜਾ ਕੇ ਪੜੋਗੇ ਅੱਛਾ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਪੁੱਛਾਂਗਾ ਜੀ ਦੇਖੋ ਪਰਮਜੀਤ ਭੁੱਟਾ ਸਾਹਿਬ ਜਿਹੜੇ ਇੱਕ ਸੋਸ਼ਲ ਵਰਕਰ ਨੇ ਸਮਾਜ ਸੇਵਕ ਨੇ ਹਰ ਥਾਂ ਮਦਦ ਵੀ ਕਰਦੇ ਨੇ ਉਹਨਾਂ ਦਾ ਅੱਜ ਜਨਮ ਦਿਨ ਆ ਕੀ ਤੁਸੀਂ ਸਾਰੇ ਇੱਕ ਇੱਕ ਬੂਟਾ ਆਪਣੇ ਘਰ ਦੇ ਵਿੱਚ ਲਗਾਓਗੇ ਹਾਂਜੀ ਪੱਕਾ ਲਗਾਓਗੇ ਹਾਂਜੀ ਦੇਖ ਲਓ ਇਹ ਭੁੱਟਾ ਸਾਹਿਬ ਜੀ ਨੂੰ ਇੱਕ ਤੁਹਾਡਾ ਤੋਹਫਾ ਹੋਏਗਾ ਪੱਕਾ ਬੂਟਾ ਲਾਓਗੇ ਚਲੋ ਹੱਥ ਖੜੇ ਕਰੋ ਕਿਹੜੇ ਕਿਹੜੇ ਲਾਣਗੇ ਲੋ ਜੀ ਭੁੱਟਾ ਸਾਹਿਬ ਜੀ ਤੁਹਾਨੂੰ ਵੀ ਖੁਸ਼ ਹੋ ਜਾਣਾ ਚਾਹੀਦਾ ਕਿ ਤੁਹਾਡੇ ਨਾਮ ਦਾ ਇੱਕ ਇੱਕ ਬੂਟਾ ਇਹ ਘਰ ਜਾ ਕੇ ਵੀ ਜ਼ਰੂਰ ਲਾਣਗੇ ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ 9876379499 ਤੇ ਫੋਨ ਕਰੋ 9876379499 ਤੇ ਫੋਨ ਕਰੋ ਨਵਾਂ ਸ਼ਹਿਰ ਦੁਬਾਬਾ YouTube ਚੈਨਲ ਸੰਪਰਕ 9876379499